ਮੈਂ ਇੱਦਾਂ ਫੜ ਕੇ ਲੈ ਗਏ, ਮੈਂ ਫੜਿਆ ਪਰ ਟੁੱਟ ਬੱਦਰੀ ਜਿੱਦਾਂ ਮੇਰੇ ਹੱਥ 'ਚ ਰਹਿ ਗਈ, ਪਰਸ ਖਿੱਚ ਕੇ ਲੈ ਗਏ।
ਤੁਸੀਂ ਸਕੂਟੀ ਚਲਾਉਂਦੇ ਸੀ?
ਨਹੀਂ, ਮੇਰੀ ਸਿਸਟਰ ਸੀ ਨਾਲ, ਮੈਂ ਪਿੱਛੇ ਬੈਠੀ ਸੀ।
ਤੁਸੀਂ ਪਿੱਛੇ ਬੈਠੇ ਸੀਗੇ, ਫਿਰ ਝਪਟਾ ਮਾਰਿਆ, ਬੱਚਾ ਤਾਂ ਨਹੀਂ ਨਾਲ ਸੀ ਕੋਈ?
ਹਾਂਜੀ। ਹਾਂਜੀ ਹਾਂਜੀ, ਬੱਚਾ ਵੀ ਨਾਲ ਸੀਗਾ।
ਫਿਰ ਡਿੱਗ ਵੀ ਸਕਦੇ ਸੀ।
ਹਾਂਜੀ, ਅਜੇ
ਡਿੱਗ ਵੀ ਸਕਦੇ, ਹਾਂਜੀ।
ਤੁਸੀਂ ਮੁੜ ਕੇ ਪਿੱਛਾ ਕੀਤਾ ਉਹਨਾਂ ਦਾ?
ਸਾਡੇ ਪਿੱਛੇ ਇੱਕ ਗੱਡੀ ਆਉਂਦੀ ਪਈ ਸੀ, ਉਹਨਾਂ ਨੇ ਪਿੱਛਾ ਕੀਤਾ, ਜਿੱਦਾਂ ਵੀਡੀਓ ਵੀ ਬਣਾਈ ਉਹਨਾਂ ਨੇ, ਪਰ ਉਹ ਕਹਿੰਦੇ ਮੂਹਰੇ ਇੱਕ ਗੱਡੀ ਆ ਗਈ, ਉਹਦੇ ਕਰਕੇ ਉਹ ਜ਼ਿਆਦਾ ਜਿੱਦਾਂ ਸਪੀਡ ਸੀ ਜ਼ਿਆਦਾ ਨਾ, ਫਿਰ ਅੱਗੇ ਨਿਕਲ ਗਏ।
ਦੂਰ ਨਿਕਲ ਗਏ ਜ਼ਿਆਦਾ ਦੂਰ, ਉਹ ਜ਼ਿਆਦਾ ਦੂਰ ਨਿਕਲ ਗਏ।
ਫਿਰ ਉਹਨਾਂ ਨੇ ਸਾਨੂੰ ਰਸਤੇ 'ਚ ਰੋਕ ਕੇ ਫਿਰ ਵੀਡੀਓ ਦਿੱਤੀ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਹੋਰ ਲੁੱਟ ਦੀ ਵਾਰਦਾਤ ਨਵਾਂਸ਼ਹਿਰ ਵਿੱਚ ਅੱਜ ਦੇ ਦਿਨ ਸਾਹਮਣੇ ਆਈ ਹੈ। ਇਸ ਤਰ੍ਹਾਂ ਪ੍ਰਤੀਤ ਹੋ ਰਿਹਾ ਕਿ ਜਿਵੇਂ ਕਿਸਮਤ ਵੀ ਲੁਟੇਰਿਆਂ ਦਾ ਸਾਥ ਦੇ ਰਹੀ ਹੈ, ਲੇਕਿਨ police ਦੀ ਕਾਰਵਾਈ ਤੇ ਅਮਨ ਕਾਨੂੰਨ ਦੀ ਸਥਿਤੀ ਤੇ ਵੱਡੇ ਪ੍ਰਸ਼ਨ ਚਿੰਨ੍ਹ ਖੜੇ ਹੁੰਦੇ ਨੇ ਔਰ ਇਹ ਵੱਡੀ ਚਿੰਤਾ ਦਾ ਮਸਲਾ ਬਣ ਗਿਆ ਹੈ, ਕਿਉਂਕਿ ਹੁਣ ਜਿਹੜੇ ਲੁਟੇਰੇ ਨੇ ਉਹਨਾਂ ਨੇ ਇੱਕ ਔਰਤ ਤੋਂ ਪਰਸ ਖੋਹਿਆ। ਤਸਵੀਰਾਂ ਤੁਹਾਨੂੰ ਸਕਰੀਨ ਤੇ ਨਜ਼ਰ ਆਵਣਗੀਆਂ, ਜਿੱਥੇ ਮੋਟਰਸਾਈਕਲ ਪਲਸਰ ਦੇ ਉੱਤੇ, ਬਿਨਾਂ ਨੰਬਰੀ ਮੋਟਰਸਾਈਕਲ ਦੇ ਉੱਤੇ ਦੋ ਨੌਜਵਾਨ ਜਿਹੜੇ ਇੱਕ ਮਹਿਲਾ ਤੋਂ ਪਰਸ ਖੋਹਦੇ, ਉਹਨਾਂ ਦੀ ਤਸਵੀਰਾਂ ਸਾਹਮਣੇ ਆਈਆਂ। ਪੀੜਤ ਪਰਿਵਾਰ ਸਾਡੇ ਨਾਲ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਸ ਸਮੇਂ ਮੌਕੇ ਤੇ ਸਕੂਟੀ ਭੈਣ ਜੀ ਚਲਾ ਰਹੇ ਸਨ, ਉਹਨਾਂ ਦੇ ਹਸਬੰਡ ਸਾਡੇ ਨਾਲ ਨੇ। ਪੂਰੀ ਜਾਣਕਾਰੀ ਵੀਰ ਉਹਨਾਂ ਤੋਂ ਲਵਾਂਗੇ ਕਿ ਘਟਨਾ ਹੋਈ ਕਿੱਥੇ ਔਰ ਖੋਹ ਕੇ ਕੀ ਕੀ ਲੈ ਕੇ ਗਏ ਨੇ। ਬਾਈ ਜੀ, ਮਾੜੀ ਸਥਿਤੀ ਸਮਝਾ ਦਿਓ, ਕਿੰਨੇ ਵਜੇ ਦੀ ਘਟਨਾ, ਘਟਨਾ ਹੋਈ ਕਿੱਥੇ, ਪਰਸ 'ਚ ਕੀ ਕੀ ਸੀਗਾ, ਕਿਹੜਾ ਕਿਹੜਾ ਸਮਾਨ ਖੋਹ ਕੇ ਲੈ ਕੇ ਗਏ ਆ, ਉਹ ਡਿਟੇਲ ਸਮਝਾ ਦਿਓ।
ਤਕਰੀਬਨ ਇਹ ਘੰਟਾ ਪਹਿਲਾਂ ਦੀ ਗੱਲ ਹੈ ਜੀ।
ਅੱਛਾ,
ਤੇ ਇਹ ਮੇਰੀ ਵਾਈਫ ਬੰਗਿਆਂ ਤੋਂ ਨਵਾਂਸ਼ਹਿਰ ਵੱਲ ਆ ਰਿਹਾ ਸੀ।
ਠੀਕ ਹੈ ਜੀ।
ਮਹਾਲੋਂ ਦੇ ਲਾਗੇ ਦੋ ਮੋਟਰਸਾਈਕਲ 'ਤੇ ਸੀਗੇ ਬੰਦੇ, ਉਹਨਾਂ ਨੇ ਪਲਸਰ
ਪਲਸਰ ਮੋਟਰਸਾਈਕਲ ਲੱਗ ਰਿਹਾ ਦੇਖਣ ਨੂੰ,
ਬਿਨਾਂ ਨੰਬਰ ਤੋਂ।
ਮੋਟਰਸਾਈਕਲ, ਹਾਂਜੀ, ਬਿਨਾਂ ਨੰਬਰ ਪਲੇਟ ਤੋਂ, ਅਤੇ ਇਹਨਾਂ ਦਾ ਪਰਸ ਖੋਹ ਕੇ ਲੈ ਗਿਆ।
ਬਿਨਾਂ ਨੰਬਰੀ ਜੀ।
ਪਰਸ ਦੇ ਵਿੱਚ ਦੋ ਮੋਬਾਇਲ ਸੀਗੇ ਅਤੇ 20,000 ਰੁਪਈਆ ਸੀਗਾ ਜੀ, ਕੈਸ਼ ਵੀ ਸੀਗਾ 20,000 ਰੁਪਈਆ,
ਕੈਸ਼ ਵੀ ਸੀ,
ਘਰ ਦੀਆਂ ਚਾਬੀਆਂ ਸੀ।
ਘਰ ਦੀਆਂ ਚਾਬੀਆਂ ਔਰ ਡਾਕੂਮੈਂਟ ਸੀਗੇ, ਜਿਵੇਂ ਆਧਾਰ ਕਾਰਡ, ਪੈਨ ਕਾਰਡ, ਸਾਰਾ।
ਘਰ ਦੀਆਂ ਚਾਬੀਆਂ ਵੀ। ਕਿਹੜਾ ਪਿੰਡ ਕਿਹੜਾ ਜੀ ਤੁਹਾਡਾ?
ਪੱਲੀਆਂ ਖੁਰਦ ਸਰ।
ਪੱਲੀਆਂ ਖੁਰਦ।
ਹਾਂਜੀ।
ਭੈਣ ਜੀ, ਇੱਕ ਗੱਲ ਸਮਝਾਈਓ, ਝਪਟਾ ਮਾਰਿਆ ਕਿ ਕੀਤਾ, ਮਤਲਬ ਕਿ ਧੱਕਾ ਮੁੱਕੀ ਕਰਨ ਦੀ ਤਾਂ ਨਹੀਂ ਕੋਸ਼ਿਸ਼ ਕੀਤੀ?
ਧੱਕਾ ਨਹੀਂ, ਯਕਦਮ ਏਦਾਂ ਫੜ ਕੇ ਲੈ ਗਏ। ਮੈਂ ਫੜਿਆ ਪਰ ਟੁੱਟ ਬੱਦਰੀ ਜਿੱਦਾਂ ਮੇਰੇ ਹੱਥ 'ਚ ਰਹਿ ਗਈ, ਪਰਸ ਖਿੱਚ ਕੇ ਲੈ ਗਏ।
ਤੁਸੀਂ ਸਕੂਟੀ ਚਲਾਉਂਦੇ ਸੀ?
ਨਹੀਂ, ਮੇਰੀ ਸਿਸਟਰ ਸੀ ਨਾਲ, ਮੈਂ ਪਿੱਛੇ ਬੈਠੀ ਸੀ।
ਤੁਸੀਂ ਪਿੱਛੇ ਬੈਠੇ ਸੀਗੇ, ਫਿਰ ਝਪਟਾ ਮਾਰਿਆ, ਬੱਚਾ ਤਾਂ ਨਹੀਂ ਨਾਲ ਸੀ ਕੋਈ?
ਹਾਂਜੀ। ਹਾਂਜੀ ਹਾਂਜੀ, ਬੱਚਾ ਵੀ ਨਾਲ ਸੀਗਾ।
ਫਿਰ ਡਿੱਗ ਵੀ ਸਕਦੇ ਸੀ।
ਹਾਂਜੀ, ਅਜੇ ਬੱਦਰੀ ਨਾ ਟੁੱਟਦੀ ਫਿਰ ਤਾਂ ਡਿੱਗੇ ਜਾਣਾ ਸੀਗਾ।
ਡਿੱਗ ਵੀ ਸਕਦੇ, ਹਾਂਜੀ। ਡਿੱਗ ਜਾਂਦੇ ਤਾਂ ਬਹੁਤ ਮੁਸ਼ਕਲ ਹੋ ਜਾਣੀ ਸੀ।
ਅੱਛਾ, ਤੁਹਾਡੇ ਦੋ ਫੋਨ, 20,000 ਰੁਪਈਆ ਤੇ ਹੋਰ ਡਾਕੂਮੈਂਟਸ ਵੀ ਸੀਗੇ।
ਹਾਂਜੀ, ਚਾਬੀਆਂ ਵਗੈਰਾ ਘਰ ਦੀਆਂ।
ਤੁਸੀਂ ਮੁੜ ਕੇ ਪਿੱਛਾ ਕੀਤਾ ਉਹਨਾਂ ਦਾ?
ਵੀ ਸਾਡੇ ਪਿੱਛੇ ਇੱਕ ਗੱਡੀ ਆਉਂਦੀ ਪਈ ਸੀ, ਉਹਨਾਂ ਨੇ ਪਿੱਛਾ ਕੀਤਾ, ਜਿੱਦਾਂ ਵੀਡੀਓ ਵੀ ਬਣਾਈ ਉਹਨਾਂ ਨੇ, ਪਰ ਉਹ ਕਹਿੰਦੇ ਮੂਹਰੇ ਇੱਕ ਗੱਡੀ ਆ ਗਈ, ਉਹਦੇ ਕਰਕੇ ਉਹ ਜ਼ਿਆਦਾ ਜਿੱਦਾਂ ਸਪੀਡ ਸੀ ਜ਼ਿਆਦਾ ਨਾ, ਫਿਰ ਅੱਗੇ ਨਿਕਲ ਗਏ।
ਦੂਰ ਨਿਕਲ ਗਏ ਜ਼ਿਆਦਾ ਦੂਰ, ਉਹ ਜ਼ਿਆਦਾ ਦੂਰ ਨਿਕਲ ਗਏ।
ਫਿਰ ਉਹਨਾਂ ਨੇ ਸਾਨੂੰ ਰਸਤੇ 'ਚ ਰੋਕ ਕੇ ਫਿਰ ਵੀਡੀਓ ਦਿੱਤੀ।
ਚਲੋ ਮੈਂ ਕਹਿੰਦਾ ਰੱਬ ਦਾ ਇੰਨਾ ਸ਼ੁਕਰ ਹੈ ਕਿ ਜਿਵੇਂ ਕਹਿੰਦੇ ਕਿ ਬੱਦੀ ਟੁੱਟ ਗਈ, ਜੇ ਨਾ ਟੁੱਟਦੀ ਹੋ ਸਕਦਾ ਸਿਰ ਭਾਰ ਬੰਦਾ ਹੇਠਾਂ ਡਿੱਗਦਾ ਤਾਂ ਕਿੰਨੀ ਸੱਟ ਚੋਟ ਲੱਗ ਸਕਦੀ ਸੀ।
ਹਾਂਜੀ, ਜ਼ਿਆਦਾ ਨੁਕਸਾਨ ਹੋ ਸਕਦਾ ਸੀ ਇਹਨਾਂ ਦਾ। ਹਾਂਜੀ ਹਾਂਜੀ ਹਾਂਜੀ।
ਜੀ ਸਾਥੀਓ, ਮੈਂ ਜਿਵੇਂ ਪਹਿਲਾਂ ਕਿਹਾ ਕਿ ਅੱਜ ਲੱਗਦਾ ਕਿ ਜਿਵੇਂ ਕਿਸਮਤ ਵੀ ਲੁਟੇਰਿਆਂ ਦਾ ਸਾਥ ਦੇ ਰਹੀ ਹੈ, ਪਰ ਆਪਾਂ ਇਸ ਪੀੜਤ ਪਰਿਵਾਰ ਦਾ ਸਾਥ ਦੇਣਾ। ਸਕਰੀਨ ਤੇ ਤਸਵੀਰਾਂ ਚੱਲ ਰਹੀਆਂ ਉਹਨਾਂ ਲੁਟੇਰਿਆਂ ਦੀਆਂ ਜਿਨ੍ਹਾਂ ਨੇ ਅੱਜ ਇਸ ਘਟਨਾ ਨੂੰ ਅੰਜਾਮ ਦਿੱਤਾ। ਇੱਕ ਵਾਰੀ ਸਕਰੀਨ ਤੇ ਤੁਸੀਂ ਤਸਵੀਰ ਨੂੰ ਦੇਖੋ, ਜਿਹੜਾ ਡੂੰਘਾਈ ਨਾ ਦੇਖੋ। ਦੋ ਨੌਜਵਾਨ ਨੇ, ਛੋਟੀ ਉਮਰਾਂ ਦੇ ਲੱਗ ਰਹੇ ਆ, 20-20, 22-22 ਸਾਲ ਦੇ ਲੱਗ ਰਹੇ ਆ, ਔਰ ਹਲਕੀ ਜਿਹੀ ਝਲਕ ਨਜ਼ਰ ਆਉਂਦੀ ਕਿਉਂਕਿ ਚਿਹਰੇ ਕਵਰ ਨਹੀਂ ਕੀਤੇ, ਔਰ ਇਸ ਤਰ੍ਹਾਂ ਪ੍ਰਤੀਤ ਹੋ ਰਿਹਾ ਕਿ ਜਿਵੇਂ ਉਹਨਾਂ ਨੇ ਮੌਕਾ ਦੇਖ ਕੇ ਮਨ ਉਹਨਾਂ ਦਾ ਲਲਚਾ ਗਿਆ ਜਾਂ ਕੋਈ ਮਾਲ ਪੱਤਾ ਖਾਧਾ ਸੀਗਾ, ਇੱਕਦਮ ਹੀ ਝਪਟਾ ਮਾਰਿਆ। ਜੇ ਪਲੈਨਿੰਗ ਕਰਦੇ ਹੁੰਦੇ ਤਾਂ ਮੂੰਹ ਢੱਕੇ ਹੋਣੇ ਸੀਗੇ, ਮੂੰਹ ਢੱਕੇ ਹੋਣੇ ਸੀ।
ਮੂੰਹ ਢੱਕੇ ਹੋਣੇ ਸੀ।
ਤੁਸੀਂ ਇਹਨਾਂ ਨੌਜਵਾਨਾਂ ਨੂੰ ਪਹਿਚਾਨਣਾ ਹੈ ਔਰ ਇਤਲਾਹ ਕਰਨੀ ਹੈ। PB32 channel ਨੂੰ ਇਤਲਾਹ ਕਰ ਦਿਓ, ਚਾਹੇ police ਨੂੰ ਇਤਲਾਹ ਕਰ ਦਿਓ। ਸਾਡੇ ਨੰਬਰ ਜਿਹੜੇ ਆ ਉਹ ਹਮੇਸ਼ਾ ਫਲੈਸ਼ ਕਰਦੇ ਰਹਿੰਦੇ ਆ ਸਕਰੀਨ ਤੇ, ਤੁਸੀਂ ਇਤਲਾਹ ਕਰਨੀ ਹੈ ਤਾਂ ਜੋ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਜਿਹੜੇ ਇਹ ਲੁਟੇਰੇ ਆ ਫੋਨ ਵੇਚਣ, ਇਹਨਾਂ ਦਾ ਪੈਸਾ ਵਰਤ ਕੇ ਉਹਨੂੰ ਮਿੱਟੀ ਕਰ ਦੇਣ, ਉਸ ਤੋਂ ਪਹਿਲਾਂ ਪਹਿਲਾਂ ਅਸੀਂ ਇਸ ਪੀੜਤ ਪਰਿਵਾਰ ਦੀ ਮਦਦ ਕਰਨੀ ਆ। ਸਕਰੀਨ ਤੇ ਇੱਕ ਵਾਰ ਫਿਰ ਤੋਂ ਤਸਵੀਰ ਚੱਲ ਰਹੀ ਹੈ, ਪਲਸਰ ਮੋਟਰਸਾਈਕਲ, ਬਿਨਾਂ ਨੰਬਰੀ ਮੋਟਰਸਾਈਕਲ ਜਿਸ ਤੇ ਨੌਜਵਾਨ ਸਵਾਰ ਸਨ। ਹਲਕੀ ਜਿਹੀ ਝਲਕ ਆਵੇਗੀ, ਤੁਸੀਂ ਇਹ ਮੁੰਡੇ ਪਹਿਚਾਨਣੇ ਆ। ਹੋ ਸਕਦਾ ਤੁਹਾਡੇ ਪਿੰਡ ਦੇ ਹੋਣ, ਤੁਹਾਡੇ ਸ਼ਹਿਰ ਦੇ ਹੋਣ, ਤੁਹਾਡੇ ਮਹੱਲੇ ਦੇ ਹੋਣ, ਤੁਹਾਡੇ ਵਾਰਡ ਦੇ ਹੋਣ, ਤੁਹਾਡੀ ਗਲੀ ਦੇ ਹੋਣ, ਤੁਹਾਡੇ ਗਵਾਂਢੀ ਹੋਣ, ਤੁਹਾਡੇ ਕਿਸੇ ਰਿਸ਼ਤੇਦਾਰ ਦੇ ਆਂਢੀ ਗੁਆਂਢੀ ਹੋਣ। ਆਪਾਂ ਇਸ ਪਰਿਵਾਰ ਦੀ ਮਦਦ ਕਰਨੀ ਆ ਔਰ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਹੁਣ ਕੁੰਭਕਰਨ ਦੀ ਨੀਂਦ ਨੂੰ ਤਿਆਗ ਦਿਓ, ਹੁਣ ਲੋਕਾਂ ਲਈ ਹਮਾਇਤ ਵਿੱਚ ਆ ਜਾਓ। ਜਿਹੜੇ ਵੱਡੇ ਵੱਡੇ ਲੀਡਰ ਇਹਨਾਂ ਨੂੰ ਸਿਕਿਉਰਿਟੀ ਕਦ ਤੱਕ ਦਿੰਦੇ ਰਹੋਗੇ? ਹੁਣ ਤਾਂ ਇਹ ਸਮਾਂ ਬਣ ਗਿਆ ਕਿ ਆਮ ਲੋਕਾਂ ਨੂੰ ਇਕੱਲੇ ਇਕੱਲੇ ਬੰਦੇ ਨੂੰ ਸਿਕਿਉਰਿਟੀ ਦੇਣੀ ਪੈਣੀ ਹੈ। ਤਾਂ ਇਹ ਪੀੜਤ ਪਰਿਵਾਰ ਦੀ ਆਪਾਂ ਮਦਦ ਕਰਨੀ। ਕੋਈ ਗੱਲ ਰਹਿ ਗਈ ਹੋਵੇ ਬਾਈ ਜੀ ਕਰਨੀ ਜੀ?
ਨਹੀਂ।
ਆਪਾਂ ਮਦਦ ਕਰੀਏ। ਜਿਹੜੇ ਇਹ ਲੁਟੇਰੇ ਨੇ, ਚੋਰ ਨੇ, ਇਹਨਾਂ ਨੂੰ ਪਹਿਚਾਨੋ ਤੇ ਇਤਲਾਹ ਕਰਿਓ ਜਲਦੀ ਤੋਂ ਜਲਦੀ ਜੇਕਰ ਤੁਸੀਂ ਇਹਨਾਂ ਨੂੰ ਜਾਣਦੇ ਆ। ਪ੍ਰਸ਼ਾਸਨ ਅੱਗੇ ਇੱਕ ਬੇਨਤੀ ਹੋ ਰਿਹਾ ਕਿ ਬਿਨਾਂ ਨੰਬਰੀ ਮੋਟਰਸਾਈਕਲ ਜਿਹੜੇ ਸ਼ਹਿਰਾਂ 'ਚ ਪਿੰਡਾਂ 'ਚ ਘੁੰਮਦੇ ਆ, ਇਹਨਾਂ ਨੂੰ ਫੜ ਕੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਵਾਰਦਾਤਾਂ ਨੂੰ ਇਹੀ ਅੰਜਾਮ ਦੇ ਰਹੇ ਨੇ। ਅੱਜ ਦੇ ਦਿਨ ਦੀ ਮੈਂ ਤੀਜੀ ਲੁੱਟ ਦੀ ਘਟਨਾ ਕਵਰ ਕਰ ਰਿਹਾ ਔਰ ਤਿੰਨੇ ਘਟਨਾ ਵਿੱਚ ਇਹੀ ਪਤਾ ਲੱਗਿਆ ਕਿ ਮੋਟਰਸਾਈਕਲਾਂ ਦੇ ਉੱਤੇ ਨੰਬਰ ਪਲੇਟ ਹੈ ਨਹੀਂ ਸੀ ਜਿਨ੍ਹਾਂ ਨੇ ਘਟਨਾ ਨੂੰ ਅੰਜਾਮ ਦਿੱਤਾ, ਵਾਰਦਾਤ ਨੂੰ ਅੰਜਾਮ ਦਿੱਤਾ। ਤਾਂ police ਅੱਗੇ ਬੇਨਤੀ ਹੈ ਕਿ ਬਿਨਾਂ ਨੰਬਰੀ ਮੋਟਰਸਾਈਕਲਾਂ ਨੂੰ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਪਤਾ ਕਰਨਾ ਚਾਹੀਦਾ ਮੋਟਰਸਾਈਕਲ ਚੋਰੀ ਦੇ ਆ ਕਿ ਨੌਜਵਾਨਾਂ ਦੇ ਆਪਣੇ ਆ, ਔਰ ਇਹਨਾਂ ਦੇ ਮਾਪਿਆਂ ਨੂੰ ਥਾਣੇ 'ਚ ਬੁਲਾ ਕੇ ਜਿਹੜੇ ਬਿਨਾਂ ਨੰਬਰੀ ਮੋਟਰਸਾਈਕਲ ਤੇ ਘੁੰਮਦੇ ਆ ਕਾਰਵਾਈ ਹੋਣੀ ਚਾਹੀਦੀ ਔਰ ਬੱਚਿਆਂ ਬਾਰੇ ਜਾਣਕਾਰੀ ਦੇਣੀ ਚਾਹੀਦੀ ਆ ਕਿ ਸੜਕਾਂ ਤੇ ਕੀ ਕਰਦੇ ਫਿਰਦੇ ਆ। ਅੱਜ ਜੇ ਬੱਦਰੀ ਨਾ ਟੁੱਟਦੀ ਹੋ ਸਕਦਾ ਭੈਣ ਦੇ ਸੱਟਾਂ ਵੀ ਲੱਗ ਜਾਂਦੀਆਂ, ਹੇਠਾਂ ਵੀ ਡਿੱਗ ਜਾਂਦੀ, ਲੇਕਿਨ ਤੁਸੀਂ ਇਹਨਾਂ ਲੁਟੇਰਿਆਂ ਨੂੰ ਪਛਾਣ ਕੇ ਉਹਨਾਂ ਦੀ ਮਦਦ ਕਰਨੀ ਹੈ। ਬਹੁਤ ਬਹੁਤ ਸ਼ੁਕਰੀਆ।